ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਪੰਜਗਰਾਈ ਕਲਾਂ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਬਾਈ ਦੁੱਧ ਦਾ ਕੰਮ ਕਰਦੇ ਆ, ਦੇਖ ਸਕਦੇ ਹੋ ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ। ਪਸ਼ੂ ਸਾਰੇ ਹੀ ਚੰਗੇ, ਮੱਝਾਂ ਵੀ ਚੰਗੀਆਂ ਨੇ ਤੇ ਗਾਈਆਂ ਵੀ ਬਾਈ ਦੀ ਕੋਲ ਚੰਗੀਆਂ ਹੀ ਨੇ। ਇਹਨਾਂ 'ਚੋਂ ਦੋ ਨਗੀਨੇ ਬਾਈ ਦੇ ਸੇਲ ਆ, ਇੱਕ ਤਾਂ ਬਹੁਤ ਸੋਹਣੀ ਟੌਪ ਦੀ ਜਰਸੀ ਤੇ ਇੱਕ ਬਹੁਤ ਸੋਹਣੀ ਐਚ ਐਫ, ਦੋਨੇ ਤਾਜ਼ੇ ਸੂਏ ਹੀ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਣੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੁਰਲਾਲ ਸਿੰਘ, ਪਿੰਡ ਪੰਜਗਰਾਈ ਕਲਾਂ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਜੀ।
ਦੁੱਧ ਦਾ ਕੰਮ ਆ ਬਾਈ ਆਪਣਾ?
ਹਾਂ ਵੀਰੇ, ਦੁੱਧ ਦਾ ਕੰਮ ਹੈ ਆਪਣਾ।
ਠੀਕ ਆ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਨੜਿਨਵੇਂ ਇੱਕ ਸੌ ਇਕਵੰਜਾ ਛਿਆਹਠ ਨੌ ਸੌ ਦੋ।
ਇੱਕ ਵਾਰੀ ਹੋਰ ਦੱਸ ਦਿਓ।
ਨੜਿਨਵੇਂ ਇੱਕ ਸੌ ਇਕਵੰਜਾ ਛਿਆਹਠ ਨੌ ਸੌ ਦੋ।
ਠੀਕ ਆ ਜੀ। ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰ ਲੈਂਦੇ ਆ।
ਹਾਂਜੀ।
ਕਿੰਨਵੇਂ ਸੂਏ ਸੂਈ ਆ ਬਾਈ ਇਹ?
ਇਹ ਵੀਰੇ ਦੂਜਾ ਸੂਆ ਸੂਈ ਵੀ ਹੈ ਜੀ।
ਠੀਕ ਆ, ਦੋ ਸੂਈ ਆ ਬਾਈ?
ਇਹਨੂੰ ਵੀਰੇ ਸੂਈ ਨੂੰ ਚਾਰ ਦਿਨ ਪੂਰੇ ਅੱਜ।
ਠੀਕ ਆ, ਜੇਰ ਜੂਰ ਡਨ ਆ ਜੀ?
ਜੇਰ ਜੂਰ ਵਧੀਆ ਪਈ ਵੀਡੀਓ ਹੈਗੀ ਆਪਣੇ ਕੋਲੇ।
ਬੱਚਾ ਕੀ ਦਿੱਤਾ ਜੀ ਮਗਰ?
ਬੱਚਾ ਵੀਰੇ ਵੱਛੀ ਆ ਜੀ।
ਮਗਰ ਬਹੁਤ ਸੋਹਣੀ ਬੱਚੀ। ਸੀਮਨ ਦਾ ਪਤਾ ਬਾਈ ਬੱਚੀ ਦੇ ਦਾ?
ਸੀਮਨ ਵੀਰੇ ਜਿਹਦਾ ਲਿਖਿਆ ਵਾ ਤੇ ਦੱਸ ਦਿੰਗੇ।
ਦਸ ਬਵੰਜਾ।
ਦਸ ਬਵੰਜਾ ਕੁਛ ਸੀ ਯਾਰ, ਬਾਕੀ ਦੱਸ ਦੀ ਰਿਕਾਰਡ ਹੈਗਾ, ਰਿਕਾਰਡ ਹੈਗਾ ਲਿਖਿਆ ਵਾ ਬੰਦੇ ਕੋਲ।
ਰਿਕਾਰਡ ਹੈਗਾ ਆਪਣਾ ਲਿਖਿਆ ਵਾ? ਠੀਕ ਆ, ਜਿਹੜਾ ਵੀਰ ਲੈ ਕੇ ਜਾਊ ਆਪਾਂ ਦੇ ਦਾਂਗੇ ਉਹਨੂੰ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਿੰਨਾ ਬਾਈ ਇਸ ਟਾਈਮ ਬੋਲਾ ਨੈਟ ਤਿਆਰ ਆ ਜੀ?
ਵੀਰੇ ਬੋਲਾ ਆਪਣੇ ਕੋਲ ਇਸ ਵੀਰੇ ਦੁੱਧ ਜਾਣੀ ਕਿ ਵੀ ਹਜੇ ਥੋੜਾ ਥੋੜਾ ਪਾੜਦਾ ਗਾ, ਬੋਲੇ ਚ ਹੀ ਆ ਹਜੇ ਤੇ ਜਾਣੀ ਕਿ ਆਪਣੇ ਘਰੇ ਕੰਪਿਊਟਰ ਕੰਡਾ ਆਪਾਂ ਤੋਲ ਕੇ ਦਾਂਗੇ।
ਬੋਲਾ ਇੱਕ ਦੁੱਧ ਹੈ ਜੀ? ਠੀਕ, ਬੋਲੇ ਜੀ ਹੈ। ਠੀਕ ਹੈ ਜੀ,
ਚੌਦਾਂ ਕਿਲੋ ਬੋਲਾ ਅਸੀਂ ਤੋਲ ਲਿਆ ਸੀ ਕੰਡੇ ਦੇ ਜੋਕ ਕੇ।
ਜੋਕ ਕੇ ਦੇ ਦਾਂਗੇ ਜਿਹੜਾ ਵੀਰ ਆਊਗਾ।
ਹਾਂਜੀ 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 ਆਪਾਂ ਵੀਰੇ ਨਾ ਤੇ ਦੁੱਧ ਤੋਲਦੇ ਹਾਂ ਸਾਰੇ ਪਸ਼ੂਆਂ ਦਾ।
ਠੀਕ ਆ ਬਾਈ।
ਹਾਂਜੀ।
ਤੇ ਕੋਈ ਭੂਰ ਛਿੱਟਾ?
ਨਾ ਵੀਰੇ, ਥਣਾਂ ਦੀ ਜਮਾਂ ਸਾਫ਼ ਕੋਈ ਚਵਾਈ।
ਜਮਾ ਗਾਰੰਟੀ ਆ ਤੇ ਸੀਲ ਸਾਊ ਵੀ ਪੂਰੀ ਹੈ।
ਹਾਂਜੀ ਹਾਂਜੀ। ਸੀਲ ਸਭ ਫੁੱਲ ਆ ਵੀਰੇ, ਬਿਨਾਂ ਜੂੜ ਤੋਂ ਚੋਂਦੇ ਆਪਾਂ।
ਠੀਕ ਆ ਬਾਈ, ਤੋਰ ਕੇ ਦਿਖਾ ਦੀ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਦੋ ਵੱਜ ਕੇ ਅੜਤਾਲੀ ਮਿੰਟ ਤੇ ਵੀਡੀਓ ਬਣਾ ਰਹੇ ਆ ਤੇ ਲਗਭਗ ਤਿੰਨ ਘੰਟੇ ਚਵਾਈ ਚ ਬਾਕੀ ਨੇ। ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਹੋਰ ਵੀ ਸੋਹਣੇ ਤਿਆਰ ਕੀਤੇ ਹੋਣੇ ਸੀਗੇ। ਚੌਦਾਂ ਕਿਲੋ ਬੌਲਾ ਬਾਈ ਦੱਸਦਾ ਕਿ ਆਪਾਂ ਕੰਡੇ ਤੇ ਜੋਕ ਕੇ ਦੇ ਦਾਂਗੇ, ਕੰਡਾ ਆਪਣੇ ਘਰੇ ਆ ਕਿਉਂਕਿ ਦੁੱਧ ਦਾ ਕੰਮ ਆ। ਥਣ ਬਹੁਤ ਸੋਹਣੇ ਲੱਗੇ ਆ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਾਂਗੇ, ਕੋਈ ਭੂਰ ਛਿੱਟਾ ਨਹੀਂ, ਬੇਫਿਕਰ ਹੋ ਕੇ ਆ ਜਿਓ। ਚਾਰੇ ਥਣ ਨਿਖੜਵੇਂ ਆ। ਮਗਰ ਜਾਤ ਬਰੀਡ ਦੀ ਵੱਛੀ ਆ। ਸੀਮਨ ਬਾਈ ਕਹਿੰਦਾ ਆਪਣਾ ਲਿਖਿਆ ਪਿਆ ਪ੍ਰੋਪਰ ਸ਼ਾਹ ਫਾਰਮ ਦੀ।
ਸ਼ਾਹੂ ਫਾਰਮ ਦੀ ਹੈ। ਸ਼ਾਹੂ ਫਾਰਮ ਦਸ ਬਵੰਜਾ ਜੀ।
ਠੀਕ ਆ ਜੀ। ਬਾਕੀ ਸ਼ਾਹੂ ਫਾਰਮ ਦਸ ਬਵੰਜਾ ਦੀ ਵੱਛੀ ਆ, ਰਿਕਾਰਡ ਬਾਈ ਕੋਲ ਲਿਖਿਆ ਪਿਆ, ਜਿਹੜਾ ਵੀਰ ਲੈ ਕੇ ਜਾਊਗਾ ਬਾਈ ਕਹਿੰਦਾ ਆਪਾਂ ਉਹਨੂੰ ਲਿਖਤੀ ਰੂਪ 'ਚ ਦੇਵਾਂਗੇ। ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਗਿੱਠ ਵਾਂਗੂ ਦਾ ਮਗਰ ਫਿਰਦਾ ਤੇ ਗਿੱਠ ਵਾਂਗੂ ਇਹ ਗਾੜੀ 'ਚ ਗਾਂ ਏ। ਬਰੀਕ ਬਰੀਕ ਵੇਂਜ ਆ ਜੀ, ਦੇਖ ਸਕਦੇ ਹੋ ਹਵਾਨੇ ਤੇ, ਦੁੱਧ ਵਾਲੇ ਪਸ਼ੂ ਦੇ ਹੀ ਹੁੰਦੀਆਂ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਪਤਾ ਹੋਊ ਇਹ ਚੀਜ਼।
ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ ਆ ਜੀ। ਮੁੱਲ ਬਾਈ ਇਹਦਾ ਜਾਇਜ਼ ਆ,
ਮੁੱਲ ਵੀਰੇ ਇਹਦਾ ਲੈਣ ਅਠਾਹਠ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ ਜੀ। ਅਠਾਹਠ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਬਾਕੀ ਫਾਰਮ ਦੀ ਵੱਛੀ ਆ, ਕਿੰਨਾ ਕੁ ਦੁੱਧ ਪਾਜੂ ਬਾਈ?
ਦੁੱਧ ਬਈ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦੇ ਦੂਗਾ, ਵਧੀਆ ਸੇਵਾ ਕਰ ਲਓ ਬੰਦਾ ਵੀਹ ਤੇ ਜਾ ਵੜੂਗਾ।
ਠੀਕ ਆ ਜੀ, ਬਾਕੀ ਦੁੱਧ ਹੁੰਦਾ ਮੇਨ ਗੱਲ ਸੇਵਾ ਦਾ ਹੀ, ਤੇ ਜੇ ਜ਼ਿਆਦਾ ਕਰ ਲੂ ਤਾਂ ਵੀਹ ਦੇ ਜੂ, ਤੇ ਨਹੀਂ ਸਤਾਰਾਂ ਅਠਾਰਾਂ ਕਿਲੋ ਤਾਂ ਕਿਤੇ ਗਿਆ ਹੀ ਨਹੀਂ।
ਹਾਂਜੀ, ਸੇਵਾ ਕਰਨੀ ਹਾਂਜੀ, ਬਾਕੀ ਨਾ ਬਾਕੀ ਦੁੱਧ ਚੰਗਾ ਉਹਨਾਂ ਨੂੰ ਮੱਝਾਂ ਵਰਗਾ ਦੁੱਧ ਹੁੰਦਾ।
ਹਾਂਜੀ, ਮੱਝਾਂ 'ਚ ਗਿਣਿਆ ਜਾਂਦਾ, ਫੈਟ ਫੂਟ ਚੰਗੀ ਹੁੰਦੀ ਜਰਸੀ ਦੀ।
ਹਾਂਜੀ ਹਾਂਜੀ।
ਦੋ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ, ਪਰਸੋਂ ਸੂਈ ਆ ਹਜੇ ਵੀਰੇ।
ਜੇਰ ਜੂਰ ਇਹਦੀ ਵੀ ਡਨ ਹੈ ਜੀ।
ਜੇਰ ਜੂਰ ਪਈ ਹੋਈ, ਵੀਡੀਓ ਬਣੀ ਹੋਈ ਜੇਰ ਜੂਰ ਬਣੀ ਹੋਈ।
ਬੱਚਾ ਕੀ ਦਿੱਤਾ ਬਾਈ ਇਹਨੇ?
ਬੱਚਾ ਵੀਰੇ ਬੱਚਾ ਇਹਦਾ ਜੀ।
ਮਗਰ ਬੱਚਾ ਏ।
ਹਾਂਜੀ।
ਤੇ ਕਿੰਨਾ ਬੋਲਾ ਬਾਈ ਨੱਟ ਤਿਆਰ ਆ?
ਬੋਲਾ ਬਈ ਹੁਣ ਇਹਦੇ ਥੱਲੇ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਹੋ ਗਏ, ਜਾਣੀ ਕਿ ਪ੍ਰੋਪਰ ਖਾਲ ਨਹੀਂ ਕੀਤੀ, ਕਿ ਅੱਠ ਕਿਲੋ ਬੋਲਾ ਤੋਲਾ ਸੀ ਕੰਡੇ ਦੇ ਥੱਲੇ ਛੱਡਤਾ ਸੀ ਕੁਛ।
ਡੰਗ ਦਾ ਹੈਗਾ।
ਹਾਂਜੀ ਹਾਂਜੀ।
ਤੇ ਬੱਚੇ ਸਮੇਤ ਕੇ ਬੱਚੇ ਤੋਂ ਬਿਨ?
ਨਹੀਂ, ਬੱਚਾ ਵੀਰੇ ਅਸੀਂ ਪਿਆਉਂਦੇ ਹਾਂ, ਬੱਚੇ ਨੂੰ ਚੰਗਾਉਂਦੇ ਨਹੀਂ, ਛੱਡਦੇ ਨਹੀਂ, ਛੱਡਦੇ ਨਹੀਂ।
ਬੱਚਾ ਛੱਡਦੇ ਨਹੀਂ, ਉਦਾਂ ਸੀਸੀ 'ਚ ਪਿਆਉਂਦੇ ਆ।
ਹਾਂਜੀ ਹਾਂਜੀ।
ਠੀਕ ਆ ਜੀ, ਜਾਣੀ ਸਤਾਰਾਂ ਅਠਾਰਾਂ ਕਿਲੋ ਬੋਲਾ ਤਿਆਰ ਆ।
ਹਾਂਜੀ ਹਾਂਜੀ ਤਿਆਰ ਹੈ ਬੋਲਾ।
ਕਿੰਨਾ ਕੁ ਪਾਜੂ ਬਾਈ ਦੁੱਧ
ਬਹੁਤ ਦੁੱਧ ਬਾਈ ਬ- ਜੇ ਬੰਦਾ ਚੰਗੀ ਸੇਵਾ ਕਰਦੇ ਸਤਾਈ ਅਠਾਈ ਕਿਲੋ ਦੁੱਧ ਨਾਰਮਲ ਦਊਗੀ।
ਦੇ ਜੂਗੀ? ਜਾਣੀ ਆਪਾਂ ਸਤਾਰਾਂ ਅਠਾਰਾਂ ਕਿਲੋ ਚੋ ਜੋਕ ਕੇ ਦੇ ਦਾਂਗੇ।
ਜੋਖ ਕੇ ਦੇਵਾਂਗੇ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ, ਇਹ ਵੀ ਵੀਰ ਤੋੜ ਕੇ ਦਿਖਾ ਦੀ। ਤੇ ਦੰਦੋ ਬਾਈ
ਦੰਦ ਬਾਈ ਸਾਈਡ ਵਾਲੇ ਦੰਦ ਚੱਕਦੀ ਆ ਹਜੇ, ਕੰਨੀਆਂ ਵਾਲੇ ਸਿੱਧੀ।
ਛਿੱਗੀ ਜੀ, ਮੂੰਹ ਤੋਂ ਛੇ ਦੰਦ ਆ, ਸਾਈਡ ਵਾਲੇ ਦੰਦ ਚੱਕਦੀ ਆ ਹਜੇ।
ਹਾਂਜੀ, ਸਾਈਡ ਵਾਲੇ ਚੱਕੀ ਜਾਂਦੀ ਹੈ ਇਹਨਾਂ। ਹਾਂਜੀ।
ਬੱਚਾ ਮਗਰ ਵੱਛਾ ਜੀ। ਪਰਸੋਂ ਦੀ ਸੂਈ ਆ ਬਾਈ?
ਪਰਸੋਂ ਸੂਈ ਹੈ ਸ਼ਾਮ ਨੂੰ ਸੂਈ ਆ।
ਪਰਸੋਂ ਦੀ ਸ਼ਾਮ ਨੂੰ ਸੂਈ ਆ। ਜੇਰ ਜੂਰ ਜਮਾ ਡਨ ਆ, ਜੇਰ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਾਓ। ਕੱਦ ਕਾਠ ਚੈੱਕ ਕਰ ਲਓ ਤੇ ਚੰਗੀ ਬਰੀਡ ਦੀ ਆ ਜੀ। ਟੀਕਾ ਬਾਈਆਂ ਨੇ ਚੰਗਾ ਭਰਾਇਆ ਸੀ। ਗੱਲ ਕਰ ਮਗਰ ਮੇਲ ਕਾਫ ਆ, ਜੇ ਵੱਛੀ ਹੁੰਦੀ ਤਾਂ ਉਹ ਵੀ ਟੌਪ ਦੀ ਹੋਣੀ ਸੀ। ਥਣ ਚੈੱਕ ਕਰਾ ਦਿੰਨੇ ਆ ਜੀ, ਬਹੁਤ ਸੋਹਣੇ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣਾ ਗੁਲਾਬੀ ਥਣ। ਬਾਕੀ ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਪੂਰਾ ਵੱਡਾ ਹਵਾਨਾ ਤੇ ਤਿੰਨ ਘੰਟੇ ਹਜੇ ਚਵਾਈ 'ਚ ਬਾਕੀ ਨੇ। ਬਾਈ ਕਹਿੰਦਾ ਮੇਰੇ ਘਰੋਂ ਕੰਡਾ ਹੈਗਾ ਆਪਦਾ, ਅਠਾਰਾਂ ਕਿਲੋ ਜੋਖ ਕੇ ਲੈ ਜਿਓ ਤੇ ਸਤਾਈ ਅਠਾਈ ਕਿਲੋ ਦੁੱਧ ਦੀ ਉਮੀਦ ਕਰਦੇ। ਬਾਕੀ ਬਰੀਡ ਦੇ ਪੱਖ ਤੋਂ ਬਹੁਤ ਚੰਗੀ ਆ ਗਾਂ ਜੀ। ਇਹਦਾ ਮੁੱਲ ਬਾਈ
ਇਹਦਾ ਮੁੱਲ ਬਈ ਛਿਆਸੀ ਹਜ਼ਾਰ ਰੁਪਏ ਜੀ, ਮਾਨਤਾਨ ਕਰ ਦੂੰਗੇ।
ਮਾਨਤਾਨ ਹੋ ਜੂਗਾ? ਛਿਆਸੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।